ਕਿ ਭਗਤ ਉਹ ਕਿਹੜੀ ਸ਼ਖਸੀਅਤ ਹੈ ਜਿਹਦੇ ਵਸ ਵਿੱਚ ਪਰਮਾਤਮਾ ਆ ਗਿਆ, ਜਿਹਦਾ ਦਾਸ ਬਣ ਗਿਆ। ਕਬੀਰ ਸਾਹਿਬ ਤੇ ਇੱਥੋਂ ਤੱਕ ਕਹਿੰਦੇ ਨੇ, ਹਿੰਮਤ ਨਾਲ ਕਹਿ ਦਿੱਤਾ, ਕਹਿੰਦੇ ਪੰਡਤੋ, ਜਿਸ ਰੱਬ ਨੂੰ ਤੁਸੀਂ ਰੋਜ਼ ਰਾਮ ਰਾਮ ਕਹਿ ਕੇ ਵਾਜਾਂ ਮਾਰਦੇ ਰਹਿੰਦੇ ਹੋ, ਤੁਹਾਡੀਆਂ ਕਈ ਪੁਸ਼ਤਾਂ ਲੰਘ ਗਈਆਂ, ਕਈ ਟੱਬਰ ਕਬੀਲੇ ਗੁਜ਼ਰ ਗਏ ਰਾਮ ਰਾਮ ਕਰਦਿਆਂ, ਪਤਾ ਨਹੀਂ ਤੁਹਾਨੂੰ ਲੱਭਾ ਕਿ ਨਹੀਂ ਲੱਭਾ। ਉਹ ਰੱਬ ਮੇਰੇ ਪਿੱਛੇ ਪਿੱਛੇ ਫਿਰਦਾ, ਜਦੋਂ ਮੈਂ ਤੁਰਨਾ ਤੇ ਪਿੱਛੋਂ ਵਾਜਾਂ ਮਾਰਦਾ ਵੀ ਕਬੀਰ ਮੈਨੂੰ ਨਾਲ ਲੈ ਜੀ। ਇਹ ਭਗਤਾਂ ਦੀ ਦੁਨੀਆ ਹੈ। ਪਰ ਉਹਦੇ ਤੋਂ ਪਹਿਲੀ ਪੰਕਤੀ ਦੇ ਵਿੱਚ ਉਸ ਜਿਹੜਾ ਮੁੱਲ ਤਾਰਿਆ ਤੇ ਜਿਹੜੀ ਅਵਸਥਾ ਬਣੀ ਉਹਦਾ ਨਾਮ ਲਿਆ। ਇਹ ਤੇ ਸਾਰਿਆਂ ਦੇ ਜੀ ਕਰੇਗਾ ਵੀ ਪਰਮਾਤਮਾ ਮੇਰੇ ਪਿੱਛੇ ਤੁਰੇ। ਹਰ ਇੱਕ ਦਾ ਮਨ ਕਰੇਗਾ ਵੀ ਮੈਂ ਉਸ ਅਵਸਥਾ ਵਿੱਚ ਚਲਾ ਗਿਆ, ਤੇ ਅਸੀਂ ਆਪਣੇ ਆਪ ਨੂੰ ਜੋੜ ਵੀ ਲੈਂਦੇ ਹਾਂ। ਅਸੀਂ ਆਪਣੇ ਆਪ ਨੂੰ ਹਰ ਇੱਕ ਵੱਡੀ ਚੀਜ਼ ਨਾਲ ਜੋੜਨੇ ਆ ਤੇ ਜਿਹੜੀ ਛੋਟੀ ਉਹਨੂੰ ਪਾਸੇ ਕਰ ਦਿੰਦੇ ਆ। ਪਰ ਉਹਦੇ ਤੋਂ ਪਹਿਲਾਂ ਮੁੱਲ ਤਾਰਿਆ ਕਬੀਰ ਸਾਹਿਬ ਨੇ। ਉੱਥੇ ਕਹਿੰਦੇ ਨੇ ਕਬੀਰ ਮਨ ਨਿਰਮਲ ਭਇਆ, ਉਹਦੇ ਤੋਂ ਬਾਅਦ ਹੋਇਆ ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ। ਜਿਵੇਂ ਗੰਗਾ ਦਾ ਨਿਰਮਲ ਪਾਣੀ ਹੈ, ਮਨ ਵਿੱਚੋਂ ਸਾਰੀ ਈਰਖਾ, ਮਨ ਵਿੱਚੋਂ ਸਾਰੇ ਚਿੰਤਾਵਾਂ, ਮਨ ਦੇ ਵਿੱਚੋਂ ਸਾਰੇ ਦੁੱਖ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਉਹ ਨਾਮ ਨਾਲ ਕੱਢ ਦਿੱਤੇ ਨੇ ਪਰਮਾਤਮਾ ਨੇ। ਤੇ ਹੁਣ ਜਦੋਂ ਅੰਦਰੋਂ ਲਿਸ਼ਕਾਂ ਪਈਆਂ ਨੇ ਜ਼ਿੰਦਗੀ ਦੀਆਂ, ਤੇ ਪਰਮਾਤਮਾ ਦਾਸ ਬਣ ਕੇ ਪਿੱਛੇ ਤੁਰ ਪਿਆ ਹੈ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ। ਪਰਮਾਤਮਾ ਤੇ ਪਿੱਛੇ ਪਿੱਛੇ ਕਬੀਰ ਸਾਹਿਬ ਮੇਰੇ ਕਹਿੰਦੇ ਤੁਰਿਆ ਫਿਰਦਾ, ਤੇ ਕੱਲਾ ਤੁਰਦਾ ਨਹੀਂ, ਮੈਨੂੰ ਪਿੱਛੋਂ ਆਵਾਜ਼ਾਂ ਵੀ ਦਿੰਦਾ ਵੀ ਕਬੀਰ ਅੱਜ ਕਿੱਧਰ ਜਾਣਾ, ਆਪਾਂ ਦੋਵਾਂ ਜਣਿਆਂ ਦਸ ਇਕੱਠੇ ਚੱਲਨੇ ਆ, ਆਪਾਂ ਆਪਾਂ ਇਕੱਠੇ ਰਹਿੰਦੇ। ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ, ਇਹ ਆਵਾਜ਼ਾਂ ਮਾਰਦਾ ਪਿਆ, ਸੱਦਦਾ, ਪਰ ਉਹਦਾ ਮੁੱਲ ਕਿਤੇ ਤਾਰਿਆ ਜਾਏ। ਇਹ ਬਾਣੀ ਵਿੱਚ ਵਾਰ-ਵਾਰ ਆਏਗਾ, ਭਗਤਾਂ ਦੇ ਵਸ ਵਿੱਚ। ਇੱਥੋਂ ਤੱਕ ਇੱਕ ਸ਼ਬਦ ਕਹਿ ਦਿੱਤਾ ਹੈ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ। ਉਹ ਕਹਿੰਦੇ ਨੇ ਤੁਸੀਂ ਕਦੀ ਵਾਜਾ ਵਜਾਉਣ ਵਾਲਾ ਵੇਖਿਆ? ਆ ਹੁਣੇ ਤੁਹਾਡੇ ਸਾਹਮਣੇ ਗੁਰੂ ਕੇ ਕੀਰਤਨੀਏ ਕੀਰਤਨ ਕਰਕੇ ਗਏ ਨੇ। ਵਾਜਾ ਵੱਡਾ ਹੈ ਕਿ ਵਜਾਉਣ ਵਾਲਾ? ਠੀਕ ਹੈ, ਵਾਜੇ ਦਾ ਇੱਕ ਗੁਣ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਪਰਮਾਤਮਾ ਦੇ ਭਗਤ ਜਿਹੜੇ ਨੇ, ਜਿਨ੍ਹਾਂ ਨੇ ਉਹਨੂੰ ਜੀਵਨ ਸਿਰ ਸੌਂਪ ਦਿੱਤਾ ਹੈ, ਪਰਮਾਤਮਾ ਉਹਨਾਂ ਅੱਗੇ ਵਾਜੇ ਵਾਂਗੂ ਬਣ ਜਾਂਦਾ, ਜਿਵੇਂ ਚਾਹੁੰਦੇ ਨੇ ਉਵੇਂ ਵਜਾਈ ਜਾਂਦੇ ਨੇ ਭਗਤ ਜਨ। ਬੜੀ ਵੱਡੀ ਗੱਲ ਹੈ, ਛੋਟੀ ਨਹੀਂ ਹੈ। ਹਰ ਦਾਸਨ ਕੈ ਵਸ ਹੈ ਜਿਉ ਜੰਤੀ ਕੈ ਵਸ ਜੰਤ। ਜਿਵੇਂ ਹਾਰਮੋਨੀਅਮ ਵਜਾਉਣ ਵਾਲਾ ਹਾਰਮੋਨੀਅਮ ਉਹਦੇ ਵਸ ਵਿੱਚ ਹੁੰਦਾ, ਜਿਹੜਾ ਮਰਜ਼ੀ ਰਾਗ ਕੱਢ ਲੈ, ਪਰਮਾਤਮਾ ਉਸ ਭਗਤ ਦੇ ਵਸ ਵਿੱਚ ਹੁੰਦਾ, ਜਿਵੇਂ ਦੇ ਮਰਜ਼ੀ ਉਹਦੇ ਤੋਂ ਕੰਮ ਕਰਾ ਲਵੇ।